ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਪਹੁੰਚੇ ਪਿੰਡ ਨਾਗਰੇ। ਤੇ ਮਿੱਤਰੋ, ਪਿੱਛੇ ਆਪਣਾ LT model ਖੜਾ 5310, 2001 ਮਾਡਲ ਹੈ ਮਿੱਤਰੋ। ਤੇ ਮਿੱਤਰੋ, 20,000 ਘੰਟਾ ਚੱਲ ਗਿਆ ਟਰੈਕਟਰ ਇਹ, ਜਾਂ ਮਾੜਾ ਮੋਟਾ ਅੰਦਰ ਜਾਂ ਬਾਹਰ ਹੋਊਗਾ ਇੱਥੇ। ਤੀਜਾ ਮੀਟਰ ਮਿੱਤਰੋ ਨਵਾਂ ਪਿਆ ਟਰੈਕਟਰ ਦਾ ਇਹਦਾ। ਤੇ ਬੈਲਟ ਟੁੱਟਣ ਕਰਕੇ ਮਿੱਤਰੋ ਇਹਦੇ ਪਿਸਟਨ ਹੀਟ ਮਾਰ ਗਏ ਆ। ਤੇ ਦਿਖਾਲਦੇ ਆ ਤੁਹਾਨੂੰ ਕੀ ਪ੍ਰੋਬਲਮ ਵਿੱਚ ਇਹਦੇ। ਤੇ ਖੋਲ੍ਹਣ ਲੱਗੇ ਆ, ਖੋਲ੍ਹ ਕੇ ਤੁਹਾਨੂੰ ਚੈੱਕ ਕਰਾਉਂਦੇ ਆ। ਲਓ ਵੀ, ਆਪਾਂ ਲੱਗ ਪਏ ਹੁਣ ਪਾਣੀ ਮਾਰਨ ਇਹਨੂੰ। ਪਾਣੀ ਪੂਣੀ ਮਾਰ ਕੇ ਤੇ ਮਿੱਤਰੋ ਫੇਰ ਖੋਲ੍ਹਦੇ ਆ ਟਰੈਕਟਰ ਨੂੰ। ਐਨ ਧੋ ਸਵਾਰ ਲਈਏ, ਕਿਉਂਕਿ ਮਿੱਟੀ ਮੁੱਟੀ ਬਹੁਤ ਪਈ ਆ, ਭਰਾ ਨੇ ਕਣਕ ਬੀਜੀ ਆ। ਤੇ ਮਿੱਤਰੋ, ਚੱਲ ਵੀ ਗਿਆ ਹੋਣਾ 20,000 ਤੋਂ ਜਾਂ ਉੱਪਰ ਜਾਂ ਥੱਲੇ, ਇੰਨਾ ਘੰਟਾ ਟਰੈਕਟਰ ਚੱਲਿਆ ਇਹ। ਤੇ ਹੁਣ ਇਹਦੇ ਰਿੰਗ ਸਲੀਪਾਂ ਪਿਸਟਨ ਪਾਵਾਂਗੇ ਆਪਾਂ, ਠੀਕ ਹੈ ਜੀ। ਤੇ ਘੱਟੋ ਘੱਟ ਮੇਰੇ ਹਿਸਾਬ ਨਾਲ ਯਾਰ 60 65 ਖੱਤਿਆਂ ਦੀ ਖੇਤੀ ਕਰਦੇ ਹੋਣੇ ਇਹ। 2001 ਮਾਡਲ ਹੈ ਮਿੱਤਰੋ ਇਹ। ਨਗਿੰਦਰ, ਕਿੰਨੇ ਖੱਤਿਆਂ ਦੀ ਖੇਤੀ ਕਰਦੇ ਤੁਸੀਂ?
85।
85ਆਂ ਦੀ? ਹਾਂਜੀ। 85ਆਂ ਦੀ ਮਿੱਤਰੋ ਖੇਤੀ ਕਰਦੇ ਆ, 85 ਖੱਤਿਆਂ ਦੀ ਖੇਤੀ ਕਰਦੇ ਇਹ। ਤੇ ਟਰੈਕਟਰ ਇੱਕ ਆਹ ਖੜਾ ਤੇ ਇੱਕ ਉਹ ਮਿੱਤਰੋ ਉਹ ਬਾਹਰ ਖੜਾ ਮੇਸੀ, ਜ਼ਿਆਦਾ ਇਹੀ ਚੱਲਦਾ। ਇਹ 2001 ਮਾਡਲ ਹੀ ਆ।
ਹਾਂਜੀ।
ਹਾਂ, ਚਲੋ ਟਰੈਕਟਰ ਲਾਈਏ ਆਪਾਂ ਟਿਕਾਣੇ ਜਾ ਕੇ ਤੇ ਖੋਲੀਏ ਇਹਨੂੰ ਹੁਣ ਜਾ ਕੇ। ਲਓ ਵੀ ਮਿੱਤਰੋ, ਪਹਿਲਾਂ ਆਪਾਂ ਇਹਦਾ ਬੋਨਟ ਕੱਢ ਲਈਏ, ਇੰਜਣ ਖਾਲੀ ਕਰ ਦਈਏ ਤੇ ਪਾਣੀ ਪੂਣੀ ਕੱਢ ਕੇ ਤੇ ਟਰੈਕਟਰ ਲੈ ਚੱਲਦੇ ਆ ਮਿੱਤਰੋ। ਉਹ ਉੱਥੇ ਲਾਉਂਦੇ ਆ ਸੁਪਰ ਸੀਡਰ ਦੇ ਮੂਹਰੇ ਜਾ ਕੇ। ਲਓ ਵੀ, ਪਾਣੀ ਤਾਂ ਕੱਢ ਆਪਾਂ ਇਹਦਾ ਤੇ ਲਾਈਏ ਟਿਕਾਣੇ ਤੇ ਇਹਨੂੰ। ਇੱਥੇ ਮਿੱਤਰੋ, ਇਹਦਾ ਹੋਣ ਲੱਗਾ ਆਪਰੇਸ਼ਨ ਹੁਣ। ਇਹ ਹੁਣ ਤੁਹਾਨੂੰ ਵੀਡੀਓ ਵਿੱਚ ਚੱਲਦਾ ਦਿਸਣਾ, 15 ਮਿੰਟ ਘੜੀ ਦੇ ਟਾਈਮ ਦੇ ਹਿਸਾਬ ਨਾਲ ਹੀ ਇਹਨੂੰ ਆਪਾਂ ਖਿਲਾਰ ਦੇਣਾ। ਮਿੱਤਰੋ, ਸਮਾਨ ਸਮੂਨ ਸਾਰਾ ਆਪਣਾ ਆ ਗਿਆ ਤੇ ਪੂਲਰ ਵੀ ਲਿਆਂਦਾ ਸਲੀਪਾਂ ਪੱਟਣ ਲਈ, ਤੇ ਇਹਨਾਂ ਆਪਾਂ ਸਲੀਪਾਂ ਪੱਟਾਂਗੇ ਟਰੈਕਟਰ ਦੀਆਂ। ਨਗਿੰਦਰੀ ਨੇ ਧੂੜੇ ਠਾਲਤੀ ਅੰਦਰ ਸ਼ੈੱਡ ਦੇ। ਲਓ ਵੀ, ਟਰੈਕਟਰ ਲਾਤਾ ਮਿੱਤਰੋ ਟਿਕਾਣੇ ਆਪਾਂ, ਤੇ ਇੱਥੇ ਆਪਾਂ ਖੋਲਾਂਗੇ ਇਹਨੂੰ। ਤੇ ਆਹ ਸ਼ਿਕੰਜਾ ਚੁੱਕ ਕੇ ਉੱਥੇ ਸਾਈਡ ਤੇ ਲਵਾਵਾਂਗੇ ਘੁੰਮਣ ਫਿਰਨ ਨੂੰ ਮਿੱਤਰੋ। ਵਧੀਆ ਸਮਾਨ ਸਮੂਨ ਜੋ ਵੀ ਰੱਖਣਾ ਟਿਕਾ ਲੈਣਾ ਆਪਾਂ ਸਾਈਡ ਤੇ। ਜੋ ਵੀ ਸਮਾਨ ਲਿਆਉਣਾ ਰੀਜਨਲ ਏਜੰਸੀ ਕੰਪਨੀ 'ਚ ਲੈ ਕੇ ਆਵਾਂ, ਦੇਖਦੇ ਕਿਹੜੀ ਏਜੰਸੀ ਆਪਾਂ ਲੈ ਕੇ ਆਉਂਦੇ ਸਮਾਨ। ਲੈ ਜਾ ਵੀ ਮਿੱਤਰਾ ਬਾਹਰ ਇਹਨੂੰ।
ਲਓ ਜੀ, ਪਹਿਲਾਂ ਆਪਾਂ ਕੱਢੀਏ ਤੇਲ ਇਹਦਾ, ਚੈਂਬਰ ਖਾਲੀ ਕਰੀਏ, ਠੀਕ ਹੈ ਜੀ। ਫਿਰ ਲਾਵਾਂਗੇ ਸ਼ੋ, ਤੇ ਫਿਰ ਆਪਾਂ ਤੁਹਾਨੂੰ ਪਤਾ ਹੀ ਆ, ਐਨ ਪਾ ਦੇਣੇ ਪਟਾਕੇ ਮਿੱਤਰੋ। ਫਿਰ ਆਪਾਂ ਖਲਾਰਾ ਪਾ ਦੇਣਾ 5-10 ਮਿੰਟਾਂ ਦੇ ਵਿੱਚ ਵਿੱਚ ਆਪਾਂ ਇਹਦਾ। ਲਓ ਵੀ ਤੇਲ ਲਿਆ ਕੱਢ, ਜਦ ਤੇ ਖਾਲੀ ਹੁੰਦਾ ਚੈਂਬਰ ਆਪਣਾ, ਜਦ ਤੇ ਖਾਲੀ ਹੁੰਦਾ ਚੈਂਬਰ ਆਪਣਾ, ਨਿਕਲ ਜਾਂਦਾ ਤੇਲ ਜਦ ਤੇ। ਤੇ ਮਾੜਾ ਜਿਹਾ ਗਰਮ ਹੋ ਜਾਈਏ ਹੁਣ। ਚਾਹ ਆਉਣ ਲੱਗੀ ਆ, ਨਗਿੰਦਰੀ ਚਾਹ ਲੈ ਕੇ ਆਉਣ ਲੱਗਾ। ਤੇ ਚਾਹ ਪੀ ਕੇ ਫਿਰ ਆਪਾਂ ਲੱਗਦੇ ਆ, ਫਿਰ ਹੱਥ ਹੁੱਥ ਕਾਲੇ ਆਪਣੇ ਹੋ ਜਾਣੇ ਆ। ਨਗਿੰਦਰੀ, ਗੇਟ ਖੋਲ੍ਹ ਦੇ ਮਾੜਾ ਜਿਹਾ ਵੀ, ਮਾੜੀ ਲਾਈਟ ਆਵੇ ਇੱਧਰ ਨੂੰ ਵੀ। ਤੇ ਮਿੱਤਰੋ, ਬਹੁਤ ਸੋਹਣਾ ਜਸਕਰਨ ਭਾਈ ਉਹਨਾਂ ਨੇ ਬਣਾ ਦਿੱਤਾ ਇੱਕ ਗੇਟ, ਉਹ ਉੱਧਰੋਂ ਐਂਟਰ ਹੁੰਦਾ ਤੇ ਆਪਣੇ ਖੱਤਿਆਂ ਨੂੰ ਜਾਣਾ ਮਿੱਤਰੋ। ਆਹ ਦੇ, ਐਦਾਂ ਹੁੰਦੇ ਜੁਗਾੜ ਸਾਡੇ ਅੰਕਲ ਨੇ ਬਣਾਏ। ਵੱਡਾ ਗੇਟ, ਇੱਥੋਂ ਟਰੈਕਟਰ ਬਾਹਰ ਆ। ਸਾਰੇ ਖੱਤੇ ਭਾਜੀ ਇਹਨਾਂ ਦੇ ਹੀ ਆ, ਜਿੰਨੇ ਵੀ ਹੈਗੇ ਆ। ਇੱਥੋਂ ਲੈ ਕੇ ਉਹ ਸਾਸੰਗ ਆ ਮਿੱਤਰੋ ਸਾਹਮਣੇ, ਉਧਰ ਆਲੇ ਦੁਆਲੇ ਘੁੰਮ ਜਾਂਦੇ ਇਹ। ਬਾਕੀ ਇੱਧਰ ਵੀ ਨਾਲ ਖੱਤੇ ਆ। ਮੇਰੇ ਹਿਸਾਬ ਨਾਲ ਹੋਣੇ ਆ 20 ਖੱਤੇ ਇਹਨਾਂ ਦੇ ਇੱਥੇ ਆਲੇ ਦੁਆਲੇ। ਤੇ ਉਹ ਖੱਤੇ ਵੀ ਜ਼ਮੀਨ ਇਹਨਾਂ ਦੀ ਉਹ ਸੜਕ ਤੋਂ ਪਾਰ। ਇਦਾਂ ਹੀ ਆ, ਇੱਥੋਂ ਟਰੈਕਟਰ ਵਾੜਨਾ, ਇੱਥੋਂ ਅੰਦਰ ਵਾੜ ਲੈਣਾ। ਚਲੋ, ਲੱਗੀ ਆਪਾਂ ਹੁਣ ਇਹਦੇ ਦੁਆਲੇ। ਲਓ ਵੀ ਮਿੱਤਰੋ, ਸ਼ੋ ਦਿੱਤੀ ਲਾਹ ਆਪਾਂ। ਚੱਕੋ, ਫੜ ਲਾ ਦੋਨੇ ਹੱਥਾਂ ਨਾਲ। ਤੇ ਹੁਣ ਆਪਾਂ LT model ਮਿੱਤਰੋ, turbo ਵੀ ਆਪਾਂ ਲਾ ਟਰੈਕਟਰ ਨੂੰ। ਤੇ ਇਹ 2013 ਤੂਰਾਂ 'ਚ ਹੀ ਲੱਗਾ ਲੱਗਦਾ ਮਿੱਤਰੋ, ਬਹੁਤ ਜ਼ਿਆਦਾ ਲਾ ਇਹ। ਤੇ SK ਤੋਂ ਪਟਿਆਲੇ ਤੋਂ ਪੰਪ ਹੋਇਆ ਟਰੈਕਟਰ ਦਾ। ਇੱਕ ਵਾਰ ਫੇਰ ਚੈੱਕ ਕਰਾਉਣਾ ਮਿੱਤਰੋ ਆਪਾਂ, ਕਿਉਂਕਿ ਇੰਜਣ ਬੰਨ੍ਹਣਾ ਟਰੈਕਟਰ ਦਾ, ਇਹ ਪੰਪ ਚੈੱਕ ਕਰਾਵਾਂਗੇ ਇਹਦਾ, ਕਿਉਂਕਿ ਤਾਲ ਮੇਲ ਬਰੋਬਰ ਹੀ ਰੱਖਣਾ ਆਪਾਂ ਇਹਦਾ। ਤੇ ਏਅਰ ਕੰਟਰ ਵੀ ਇਹਦੇ ਛੋਟਾ ਹੀ ਆਉਂਦਾ ਮੂਹਰੇ, ਆਪਾਂ ਏਅਰ ਕੰਟਰ ਵੱਡਾ ਲਾ, 5410 ਵਾਲਾ ਲਾ ਮਿੱਤਰੋ ਟਰੈਕਟਰ ਦੇ ਮੂਹਰੇ। ਜੇ turbo ਲਾਉਂਦੇ ਆ, ਫਿਰ ਵੱਡੀਆਂ ਚੀਜ਼ਾਂ ਮੂਹਰੇ ਲੱਗਦੀਆਂ ਇਹਦੇ। ਆਈ ਚੱਕ। ਆਹ ਲਓ ਜੀ, ਚੱਕੋ ਬਾਹਰ। ਇਹਦਾ ਮਿੱਤਰੋ ਮਿੰਟੋ ਮਿੰਟ ਹੀ ਖਲਾਰਾ ਪੈ ਜਾਣਾ ਜੌਂਡੀਅਰ ਦਾ। ਓਕੇ ਜੀ, ਤੇ ਹੋ ਗਿਆ ਮੂਹਰੇ ਪੱਧਰ। ਤੇ ਭਰਾ ਆਪਣਾ ਚਾਹ ਲੈ ਆ ਨਗਿੰਦਰੀ। ਲਓ ਵੀ ਚਾਹ ਪੀਓ, ਚਾਹ ਆ ਗਈ ਆ। ਲਓ ਵੀ ਮੈਨੀਫੋਲਡ ਖੋਲ੍ਹ ਲਿਆ ਆਪਾਂ। ਤੇ ਮਿੱਤਰੋ, turbo ਨੇ ਨਾ ਤੇਲ ਮਾਰਿਆ ਆ, ਤੇ ਆਹ ਪੈਪ ਵੀ ਤੇਲ ਨਾਲ ਭਰਿਆ ਸੀਗਾ। ਯਾਨੀ ਕਿ turbo ਤੇਲ ਮਾਰਦਾ, ਕੰਮ ਛੱਡਦਾ ਵਿੱਚੋਂ ਵਿੱਚੋਂ। ਚਲੋ ਬਾਕੀ ਦੇਖਾਂਗੇ, ਜੇ turbo change ਕੀਤਾ ਤੇ ਲਿਆਵਾਂਗੇ 5210 ਵਾਲਾ।
ਉਹ ਵੀ ਖਿੱਚੀ ਜਾਂਦੇ ਕੰਮ ਨੂੰ। ਤੇ ਰੇਡੀਏਟਰ ਪਏ ਆਪਾਂ, ਰੇਡੀਏਟਰ ਵੀ ਮਿੱਤਰੋ ਲਾ ਲੈਣਾ ਆਪਾਂ। ਆਹ ਨਟ ਖੋਲ੍ਹ ਕੇ 13 ਨੰਬਰ ਦੇ ਤੇ ਖੁੱਲ੍ਹੇ ਗਿਆ ਅੱਵਲ ਤਾਂ। ਇਹ ਵੀ ਧਵਾਵਾਂਗੇ ਚੰਗੀ ਤਰ੍ਹਾਂ ਵਿੱਚੋਂ, ਸਾਫ਼ ਕਰਾਉਣਾ ਚੰਗੀ ਤਰ੍ਹਾਂ। ਐਨ ਪਾਈਪ ਆਪਾਂ ਸਾਫ਼ ਕਰਾ ਕੇ ਮਿੱਤਰੋ ਫੇਰ ਫਿੱਟ ਕਰਨਾ ਇਹਨੂੰ। ਤੇ ਕਿਉਂਕਿ ਜਦੋਂ ਇੰਜਣ ਆ ਨਾ, ਇੰਜਣ ਦਾ ਕੰਮ ਕਰਦੇ ਆ ਤੇ ਇਹਦਾ ਆਹ ਵੀ ਜ਼ਰੂਰ ਸਾਫ਼ ਕਰਾਓ ਆਹ ਚੀਜ਼ਾਂ। ਲਓ ਵੀ ਖੁੱਲ੍ਹ ਗਿਆ ਰੇਡੀਏਟਰ। ਮਿੱਤਰੋ, ਇੱਕ ਚੀਜ਼ ਹੋਰ ਆ, ਇਹਦੀਆਂ ਜਿਹੜੀਆਂ ਚੀਜ਼ਾਂ ਨਾ ਬੜੀਆਂ ਸਟਰੋਂਗ ਆ। ਆਹ ਚੀਜ਼ਾਂ ਦੇਖੋ ਕਿੰਨੀਆਂ ਹੈਵੀ ਆ। ਇਹ ਨਵੇਂ ਟਰੈਕਟਰ ਨੂੰ ਲਾ ਲਓ, ਅਸੀਂ ਤਾਂ ਨਿੱਤ ਨਵੇਂ ਖੋਲ੍ਹੀ ਦੇ ਟਰੈਕਟਰ, ਜੌਨ ਡੀਅਰ ਜ਼ਿਆਦੇ ਆਪਣੇ ਤੋਂ।
ਨਵੇਂ ਆਏ, ਉਹਨੂੰ ਆਈ ਆ।
ਹਾਂ, ਤੇ ਇਹ ਜਿਹੜੀਆਂ ਚੀਜ਼ਾਂ ਨਾ ਮਿੱਤਰੋ, ਬਹੁਤ ਹੈਵੀ ਆ LT model ਦੀਆਂ। ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦਾ, ਆ ਜਾਓ ਇੱਧਰ ਨੂੰ। ਜਿਹੜੇ ਤਾਂ ਹੈਗੇ ਜੌਨ ਡੀਅਰ ਵਾਲੇ, ਉਹਨਾਂ ਦਾ ਚੱਲ ਪਤਾ ਹੀ ਆ। ਮਿੱਤਰੋ, ਜਿਹੜਾ ਰੇਡੀਏਟਰ ਹੈ ਨਾ ਇਹਦਾ, ਹੁਣ ਤਾਂ ਪਲਾਸਟਿਕ ਦੀ ਬਾਡੀ ਆਉਂਦੀ ਆ ਨਾ, ਐਲੂਮੀਨੀਅਮ ਇਹਦਾ ਆਉਂਦਾ। ਤੇ ਮਿੱਤਰੋ, ਇਹ ਰੇਡੀਏਟਰ ਦੇਖੋ ਕਿੱਦਾਂ ਦਾ, ਜਿੱਦਾਂ ਹੁੰਦਾ ਨੀ ਟਰੱਕ ਦਾ। ਚੀਜ਼ਾਂ ਮਿੱਤਰੋ ਬਹੁਤ ਘੈਂਟ ਘੈਂਟ ਲਾਈਆਂ LT model ਵਾਲੇ ਟਰੈਕਟਰ ਨੂੰ। ਦੇਖੋ ਕਿੰਨਾ ਘੈਂਟ ਆ। ਓਰੀਜਨਲ ਨਾਲ ਦਾ ਰੇਡੀਏਟਰ ਆ। ਤੇ ਇੱਥੇ ਪਾਰਟ ਨੰਬਰ ਪਤਾ ਨਹੀਂ ਕੀ ਲੱਗਾ। LTD original company ਦਾ ਬ੍ਰਾਂਡ ਆ LTD। ਤੇ ਚਲੋ, ਇਹ ਵੀ ਸਾਫ਼ ਕਰਾਉਣਾ ਆਪਾਂ। ਇਹ ਵੀ ਰੱਖੋ ਇੱਥੇ ਸਾਈਡ ਤੇ। ਭਾਰਾ ਤੇ ਨਿੱਗਰ ਜ਼ਿਆਦੇ ਆ ਰੇਡੀਏਟਰ ਇਹਦਾ। ਪਹਿਲਾਂ ਚੀਜ਼ਾਂ ਬਹੁਤ ਘੈਂਟ ਘੈਂਟ ਲੱਗੀਆਂ ਹੁੰਦੀਆਂ ਟਰੈਕਟਰ ਨੂੰ, ਹੁਣ ਤਾਂ ਚਲੋ ਸਾਜ਼ ਬਾਜ਼ ਜਿਹੇ ਜਾਂਦੇ। ਵੇਟ ਵੀ ਮਿੱਤਰੋ ਨਾਲ ਹੀ ਐ ਇਸ ਟਰੈਕਟਰ ਦੇ ਨਾਲ ਹੀ, ਤੇ ਮਗਰ ਵੀ ਚਾਰ ਪਲੇਟਾਂ ਨਾਲ ਹੀ ਆਈਆਂ ਸੀਗੀਆਂ। ਤੇ ਮੇਰੇ ਹਿਸਾਬ ਨਾਲ ਉਦੋਂ 4 ਕੁ ਲੱਖ ਦਾ ਟਰੈਕਟਰ ਸੀ ਮਸੀਂ ਇਹ। ਏਰੀਏ ਵਿੱਚ ਪਹਿਲਾ ਟਰੈਕਟਰ ਆਪਣੇ ਮਿੱਤਰੋ ਇਹ ਆਇਆ ਸੀਗਾ ਸਾਡੇ ਏਰੀਏ ਵਿੱਚ। ਬਾਕੀ ਮੈਨੂੰ ਪਤਾ ਨਹੀਂ ਕਿੱਥੇ ਕਿੱਥੇ ਆਇਆ ਹੋਊਗਾ, ਪਰ ਸਾਡੇ ਹੀ ਨਿੱਕੇ ਨਿੱਕੇ ਹੁੰਦੇ ਸੀਗੇ, ਇਹ ਟਰੈਕਟਰ ਅਸੀਂ ਦੇਖਿਆ ਸੀਗਾ ਵੀ ਇਹ ਟਰੈਕਟਰ ਕਿੱਡਾ ਆਇਆ, ਹੈ ਨਾ। ਦੇਖਣ ਨੂੰ 16 ਟਾਇਰ ਸੀ ਉਦੋਂ, 12-13 ਦੇ ਟਾਇਰ ਹੁੰਦੇ ਟਰੈਕਟਰਾਂ ਦੇ, 60-60 ਦੇ ਹੋਰਾਂ ਦੇ ਟਰੈਕਟਰਾਂ ਦੇ ਇੰਨੇ ਕੁ ਹੀ ਹੁੰਦੇ, 13 ਦੇ, 12 ਦੇ ਬਸ। ਤੇ 16 ਟਾਇਰਾਂ ਵਾਲਾ ਜਦੋਂ ਧਰਤੀ ਤੇ ਉਤਰਿਆ ਫਿਰ ਨਾ ਆਪਣੇ ਇੰਡੀਆ ਦੇ ਵਿੱਚ, ਤੇ ਫਿਰ ਕਹਿੰਦੇ, "ਆਹ ਟਰੈਕਟਰ ਕਿਹੜਾ ਆ ਗਿਆ ਯਾਰ, ਕਿੱਡਾ ਟਰੈਕਟਰ ਆ।" ਚਲੋ ਬਾਕੀ ਆਪਾਂ ਖੋਲੀਏ ਹੁਣ ਟਰੈਕਟਰ ਨੂੰ। ਰੇਡੀਏਟਰ ਤਾਂ ਦਿੱਤਾ ਲਾਹ, ਹੁਣ ਆਪਾਂ ਟਾਇਰ ਟੂਰ ਪੱਟਾਂਗੇ ਤੇ ਹੈੱਡ ਹੁੱਡ ਪੱਟਾਂਗੇ ਇਹਦਾ। ਕਿਉਂ ਨਗਿੰਦਰੀ?
ਹਾਂਜੀ।
ਹਾਂ, ਆਹ ਬੈਟਰੀ ਚੱਕੋ। ਬੈਟਰੀ ਵੀ ਓਰੀਜਨਲ ਹੀ ਐ SF ਦੀ, ਐਕਸਾਈਡ ਦੀ। ਲਓ ਵੀ ਖੋਲ੍ਹੀ ਜਾਂਦੇ ਆ ਆਪਾਂ। ਤੇ ਮਿੱਤਰੋ, ਜਿਹੜੇ LT model tractor ਆ ਨਾ, ਉਹਦਾ ਡੀਜ਼ਲ ਫਿਲਟਰ ਇੱਥੇ ਆਉਂਦੇ ਆ, ਆਹ ਸਾਈਡ ਤੇ ਲੱਗੇ ਆ, ਉੱਪਰ ਲੱਗੇ ਜਾਂਦੇ ਆ। ਤੇ ਜਿਹੜੇ ਹੁਣ ਨਵੇਂ ਟਰੈਕਟਰ ਆਉਂਦੇ ਆ, ਉਹਦੀ ਅਸੈਂਬਲੀ ਇੱਥੇ ਲੱਗੀ ਆ। ਆਹ ਜਿੱਥੇ ਆਪਾਂ ਫਿਲਟਰ ਲਾ, ਇੱਥੇ ਲੱਗ ਜਾਂਦੀ ਉਹ।
ਪਰ ਮੇਰਾ ਇਰਾਦਾ ਇਹੀ ਆ ਵੀ ਹੁਣ ਨਵੀਂ ਲੁੱਕ ਦੇ ਦਈਏ, ਵੀ ਜਿਹੜੀ ਇਹ ਫਿਲਟਰ ਲੱਗੇ ਆ ਨਾ, ਪਰਲੀ ਸਾਈਡ ਤੇ ਲੈ ਚਲੀਏ। ਕਿਉਂ ਲੈ ਚਲੀਏ, ਵੀ ਰੀਜਨ ਆ, ਕਿਉਂਕਿ ਜਦੋਂ ਆਪਾਂ ਨਾ ਫਿਲਟਰ ਚੇਂਜ ਕਰਦੇ ਆਂ ਤੇ ਮਿੱਤਰੋ ਥੱਲੇ ਇਹਦੀ ਸੈਲਫ ਆ, ਸੈਲਫ ਵਿੱਚ ਵੀ ਇਹਨਾਂ ਡੀਜ਼ਲ ਜਾਣ ਦਾ ਬਹੁਤ ਚਾਂਸ ਆ। ਤੇ ਬਾਕੀ ਇਹਨੂੰ ਮੈਂ ਦੇਖਦਾ ਵੀ ਉੱਧਰਲੀ ਸਾਈਡ ਤੇ ਲਾਈਏ ਡੀਜ਼ਲ ਫਿਲਟਰ ਇਹਦੇ ਕੱਢ ਕੇ ਬਾਹਰ।
ਪਾਈਪਾਂ ਦੋ ਆਉਣੀਆਂ ਕੱਲੀਆਂ।
ਹਾਂ, ਪਾਈਪਾਂ ਦੋ ਆਉਣੀਆਂ, ਅਸੈਂਬਲੀ ਤਾਂ ਆਪਣੀ ਆਹੀ ਚੱਲ ਜਾਣੀ ਆ, ਇੱਕ ਪੱਤੀ ਆਉਣੀ ਆ ਉੱਧਰ ਲਾਉਣ ਨੂੰ, 21 ਨੰਬਰ ਬੋਲਟ ਵਾਲੀ, ਉਹ ਲਾਵਾਂਗੇ। ਇੱਧਰੋਂ ਚੱਕ ਕੇ ਫਾਊਂਡੇਸ਼ਨ ਆਪਾਂ ਪਰਲੀ ਸਾਈਡ ਤੇ ਲੈ ਆਉਣਾ। ਬਾਕੀ ਯਾਰ ਇਹਨੇ turbo ਤੇਲ ਬਹੁਤ ਮਾਰਿਆ ਵਿੱਚ ਦੀ, ਆਹ ਸਾਰਾ ਤੇਲ ਉੱਡਿਆ ਪਿਆ। ਭਾਜੀ ਉਹਨਾਂ ਨਾਲ ਗੱਲ ਕਰਾਂਗੇ ਬਾਹਰ ਆਪਣੇ ਭਰਾ ਜਸਕਰਨ ਭਰਾ ਨਾਲ ਵੀ, ਉਹਨੂੰ ਦੱਸਾਂਗੇ ਵੀ turbo ਆਪਣਾ ਤੇਲ ਮਾਰਦਾ, ਵੀ ਆਪਾਂ ਵਧਣ ਦੇ ਵਿੱਚ ਹੀ ਫਾਇਦਾ ਆ, ਮੁੜ ਕੇ ਫਿਰ ਨੁਕਸਾਨ ਕਰੂ ਆਪਣਾ। ਉਹ ਵੀ ਦੇਖਦੇ ਆ, ਜੇ ਸਮਾਨ ਲੈਣ ਜਾਵਾਂਗੇ ਤਾਂ ਲੈ ਆਵਾਂਗੇ ਜਾ ਕੇ ਵੀ turbo ਨਾਲੇ। ਲਓ ਵੀ ਟਿਕਟਾਂ ਵੀ, ਟਿਕਟ ਵੀ ਪੱਟ ਤਾ ਤੇ ਆ ਚੱਕ, ਪਰ ਉਹਦਾ ਫਾਊਂਡੇਸ਼ਨ ਵੀ ਪੱਟ ਲਿਆ ਆਪਾਂ। ਕੱਢ ਲਓ ਬਾਹਰ।
ਇੱਕ ਮਿੰਟ, ਇੱਕ ਮਿੰਟ।
ਆ ਕੱਢੀ ਬਾਹਰ। ਚੱਕ। ਹੋ ਗਿਆ। ਚੱਕੋ। ਮਿੱਤਰੋ, ਇੱਧਰ ਦੀਆਂ ਪੁੱਛ ਰਾਡਾਂ ਦੇਖੀਆਂ, ਇਹ ਮਿਸਤਰੀ ਭਰਾਵਾਂ ਨੂੰ ਜੌਂਡੀਅਰ ਦੇ ਦੇਖੀਆਂ ਹੋਣੀਆਂ, ਪਰ LT model ਦੀਆਂ ਮਿੱਤਰੋ ਦੋਨੇ ਪਾਸੇ ਸੇਮ ਹੀ ਹੁੰਦੇ ਇਹਨਾਂ ਦੇ। ਦੇਖੋ ਇਹ ਚੀਜ਼ਾਂ, ਬਹੁਤ ਫਰਕ ਹੈ ਇਹਨਾਂ ਚੀਜ਼ਾਂ ਦਾ, ਜੌਂਡੀਅਰ LT model ਤਾਂ ਹੁਣ ਦੇ ਮਾਡਲਾਂ ਦੇ ਵਿੱਚ। ਹੁਣ ਇੱਥੇ ਟੋਪੀਆਂ ਬਣੀਆਂ ਹੁੰਦੀਆਂ, ਜੇ ਟੈਪਟ ਕਰਾਉਂਦੇ ਰੋਕਰਾਂ ਦੇ ਇੱਥੇ ਖਾਂਚੇ ਬਣੇ ਹੁੰਦੇ ਮਿੱਤਰੋ, ਇਹ ਦੋਨੇ ਪਾਸੇ ਇੱਕੋ ਤਰ੍ਹਾਂ ਦੀਆਂ। ਕਿਉਂ LT model ਨੇ ਪਾਈ ਆ ਪੂਰੀ ਧੱਕ। ਤੇ ਚਲੋ ਕੱਢੀਏ ਬਾਹਰ। ਆਹ ਚੱਕੋ। ਲੈ ਵੀ ਇਹਨੂੰ ਲਾ ਟਿਕਾਣੇ ਤੇ ਹੈੱਡ ਪੱਟੀਏ।
ਥੱਲੇ ਬਸ ਕਰ ਦੇ।
ਤੇ ਹੈੱਡ ਪੱਟੀਏ। ਸਾਫ਼ ਆ। ਅਸੈਂਬਲੀ। ਤੇ ਮਿੱਤਰੋ ਦੇਖੋ ਕਿੰਨਾ ਜੁਗਾੜ ਆ ਇਹਦਾ, ਕਿੱਡੀਆਂ ਕਿੱਡੀਆਂ ਪਾਈਪਾਂ ਲੱਗੀਆਂ ਆ, ਦੋ ਕਿੱਡੀਆਂ ਕਿੱਡੀਆਂ ਪਾਈਪਾਂ ਲੱਗੀਆਂ ਮਿੱਤਰੋ ਫਿਲਟਰ ਅਸੈਂਬਲੀ ਨੂੰ। ਇਹ ਵੀ ਆਪਾਂ ਹੱਲ ਕਰਨਾ, ਨਵੇਂ ਮਾਡਲ ਲੁੱਕ ਦੇ ਦੇਣੀ ਇਹਨੂੰ ਆਪਾਂ ਨੂੰ। ਆਹ ਚੱਕੋ। ਵਾਧੂ ਘਾਟੂ ਸਮਾਨ ਆਪਾਂ ਇਹਨਾਂ ਚੀਜ਼ਾਂ ਤੇ ਟਿਕਾਈ ਜਾਣਾ। ਫੇਰ ਆਪਾਂ ਧੋਣਾ ਡੀਜ਼ਲ ਮਾਰ ਕੇ, ਉਦਣ ਹੀ ਫਿੱਟ ਕਰਨਾ ਜਿੱਦਣ ਆਪਾਂ ਧੋਣਾ ਸਮਾਨ ਇਹ।
ਬਜਰੀ ਨਹੀਂ ਹੈ ਸੜਕ ਦੇ ਨਾਲ।
ਲਓ ਵੀ ਆਪਾਂ ਹੈੱਡ ਦੇ ਬੋਲਟ ਵੀ ਸਾਰੇ ਘੇਰਾ ਦੇਣ ਲਿਆ ਸਾਰਾ ਜਿੰਨਾ ਵੀ ਹੈਗਾ। ਤੇ ਮਿੱਤਰੋ ਇੱਕ ਤੁਹਾਨੂੰ ਹੋਰ ਚੀਜ਼ ਦਿਖਾਲਦਾ LT ਦੀ, ਕਾਲੇ ਇੰਜਣ ਵਾਲੇ ਦੀ। ਤੇ ਇਹਦੀ ਜਿਹੜੀਆਂ ਨੋਜ਼ਲਾਂ ਹਨਾ ਟਰੈਕਟਰ ਦੀਆਂ, ਆਪਣੀ ਮਾੜੀ ਨੋਜ਼ਲ ਇੱਕ ਅੱਧੀ।
ਲਿਖਿਆ ਕੁਛ ਨਹੀਂ ਹੈਗਾ।
ਨੋਜ਼ਲ ਪਾਈਆਂ ਆਪਾਂ ਨੇ?
ਨੋਜ਼ਲਾਂ ਤਾਂ ਚੇਂਜ ਕੀਤੀਆਂ। ਮੇਰੇ ਤੇ USA ਲਿਖਿਆ ਨੋਜ਼ਲਾਂ ਤੇ। ਉਹ ਮਿੱਟੀ ਮੁੱਟੀ ਪਈ ਆ। ਇਹਨਾਂ ਨੋਜ਼ਲਾਂ ਤੇ ਮਿੱਤਰੋ USA ਲਿਖਿਆ, ਬਾਹਰਲੀਆਂ ਨੋਜ਼ਲਾਂ ਟਰੈਕਟਰ ਦੀਆਂ ਇਹ। ਓਕੇ ਜੀ, LT model ਦੀਆਂ। ਤੇ ਹੁਣ ਹੈੱਡ ਚੱਕੀ ਆਪਾਂ। ਆ ਮਾਰ ਵੀ ਰਾਡ ਇੱਧਰ। ਆ ਲੈ ਪਾਈ ਰਾਡ ਇੱਧਰ। ਆ ਚੱਕੋ। ਹੈੱਡ ਚੱਕ ਕੇ ਚੈੱਕ ਕਰਦੇ ਆ ਪਿਸਟਨਾਂ ਦਾ। ਹੈੱਡ ਚੱਕ ਕੇ ਮਿੱਤਰੋ ਦੇਖਦੇ ਆ ਵੀ ਪਿਸਟਨਾਂ ਦੀ ਕੀ ਕੰਡੀਸ਼ਨ ਆ ਤੇ ਸਲੀਵਾਂ 'ਚ ਝਰੀ ਝੁਰੀ ਤਾਂ ਨਹੀਂ ਪਈ ਹੈਗੀ। ਪਈ ਹੋਣੀ, ਇੰਨਾ ਚਿਰ ਚੱਲ ਗਿਆ ਟਰੈਕਟਰ ਇਹ। ਕਿਉਂਕਿ ਯਾਰ ਕੋਈ ਵੀ ਚੀਜ਼ ਚੱਲਦੀ ਆ ਤਾਂ ਵੱਢ ਭੜਾਂਗਾ ਤਾਂ ਹੁੰਦਾ ਹੀ ਆ ਵਿੱਚ ਇਹਦੇ। ਇੱਥੇ ਨਗਿੰਦਰ ਕੱਪੜਾ ਮਾਰ ਦੇ ਬੈਂਚ ਤੇ, ਕੱਪੜਾ ਮਾਰ ਪਹਿਲਾਂ ਯਾਰ। ਹੈਲੋ, ਆ ਚੱਕ ਕੱਪੜਾ ਮਾਰ ਇੱਥੇ। ਆ ਨਗਿੰਦਰ ਮਾਰੀ ਯਾਰ ਕੱਪੜਾ ਇੱਥੇ, ਸਾਫ਼ ਕਰ ਇਹਨੂੰ। ਐਂ ਕਰ ਦੇ ਸਾਫ਼ ਚੰਗੀ ਤਰ੍ਹਾਂ। ਆ ਰਹਿਣ ਦੇ ਰੱਖਣ ਨੂੰ, ਆ ਗੱਤਾ ਗੁੱਤਾ ਜਿਹਾ ਰਹਿਣ ਦੇ, ਛੱਡ, ਇੱਧਰ ਰੱਖ ਉੱਤੇ। ਬਸ ਸਹੀ ਆ। ਲੋ ਵੀ, ਆ ਗਿਆ ਹੈੱਡ ਆਪਣਾ। ਤੇ ਹੈੱਡ ਦੇ ਕਰਾਈਏ ਦਰਸ਼ਨ। ਤੇ ਆਹ ਬਾਲ ਇਹਦਾ।
ਕੰਪਰੈਸ਼ਰ ਲੀਕ ਹੁੰਦਾ।
ਇੱਥੋਂ ਮਿੱਤਰੋ ਇਹਦੀਆਂ ਜਿਹੜੀਆਂ ਕਿ ਨਾ ਆਪਣੇ ਬਾਲਾਂ ਦੀਆਂ ਕੜੇ ਆ, ਖਰਾਬ ਹੋ ਗਏ ਆ। ਆਹ ਦੇਖੋ, ਕੰਪਰੈਸ਼ਰ ਬਹੁਤ ਲੀਕ ਹੋ ਰਿਹਾ ਇਹਨਾਂ ਵਿੱਚੋਂ। ਆਹ ਤਿੰਨ ਕੁ ਆ ਸਾਹ ਵਾਲੇ। ਤੇ ਆਹ ਇਹਦਾ ਹੈੱਡ ਗੈਸਕਟ ਆ, ਹੈੱਡ ਗੈਸਕਟ ਵੀ ਬਹੁਤ ਪਤਲਾ ਹੋਇਆ ਆ। ਨਾਲ ਦਾ ਹੀ ਆ ਵੀ LT model ਦਾ ਇਹ ਗੈਸਕਟ। ਪਹਿਲੀ ਵਾਰੀ ਪੱਟ ਹੋਇਆ ਇਹ। 2001 ਮਾਡਲ ਹੈ ਮਿੱਤਰੋ ਟਰੈਕਟਰ ਇਹ, ਜਾਂ 2002 ਜਾਂ 1 ਮਾਡਲ, ਇਹਨਾਂ ਵਿੱਚ ਹੀ ਆ। ਮੈਨੂੰ ਇੰਨਾ ਪਤਾ ਨਹੀਂ ਵੀ ਜਾਂ ਇੱਕ ਹੈ ਜਾਂ ਦੋ ਆ, ਇਹ ਦੋ ਹੀ ਹੋਣਾ ਮੇਰੇ ਹਿਸਾਬ ਨਾਲ। ਨਹੀਂ ਕਹਿੰਦੇ ਕਿਹੜਾ ਮਾਡਲ ਹੈ ਇਹ?
2001 ਹੀ ਆ।
ਹੈ?
ਇੱਕ ਮਾਡਲ ਆ।
ਇੱਕ ਮਾਡਲ ਆ। ਆਹ ਗੱਡਾ ਦੇਖ। ਚੱਕਿਆ। ਲਓ ਵੀ ਮਿੱਤਰੋ ਵੀ ਸਲੀਬਾਂ ਬਹੁਤ ਵੱਢ ਹੋਈਆਂ, ਟੱਕ ਪਏ ਆ ਇਹਦੇ।
ਨੀਵਾਂ ਉੱਚੇ ਦੇ।
ਆਹ ਪਿਸਟਨ ਹਿਲਦੇ ਆ ਵਿੱਚ ਇਹਦੇ। ਲਾ ਦਾ। ਆਉਂਦੀ ਬਾਜ ਨਾ ਇਹਦੀ?
ਆਉਂਦੀ, ਆਉਂਦੀ।
ਆਉਂਦੀ ਹੈ ਨਾ। ਪਿਸਟਨ ਬਹੁਤ ਵਿੱਚ ਵੱਢ ਹੋਏ ਇਹਦੇ। ਹਿਲਦੇ ਆ ਮਿੱਤਰੋ ਪਿਸਟਨ ਵਿੱਚ ਇਹਦੇ, ਆਹ ਚੀਜ਼ਾਂ ਦੇ ਵਿੱਚ। ਚਲੋ, ਚੱਕਦੇ ਆ ਪਿਸਟਨ ਬਾਹਰ ਕੱਢ ਕੇ ਤੁਹਾਨੂੰ ਫੇਰ ਇੱਕ ਵਾਰੀ ਦਰਸ਼ਨ ਕਰਾਉਂਦੇ ਆ ਮੇਰੇ ਵੀਰਿਓ। ਜਾਣਾ ਕਿਤੇ ਨਹੀਂ, ਤਾਂ ਚੈਂਬਰ ਖੋਲ੍ਹਣ ਲੱਗੇ, ਚੈਂਬਰ ਖੋਲ੍ਹ ਕੇ ਹੱਥੋਂ ਹੱਥੀ ਤੇ ਕੱਢਦੇ ਆ ਪਿਸਟਨ ਬਾਹਰ। ਕਿਉਂ ਨਗਿੰਦਰੀ?
ਹਾਂਜੀ, ਕੱਢ।
ਹਾਂ।
ਚੈਂਬਰ ਖੋਲ੍ਹੀਏ।
ਚਲੋ, ਚੈਂਬਰ ਖੋਲ੍ਹ ਕੇ ਤਾਂ ਫੇਰ ਕੱਢਦੇ ਆ ਪਿਸਟਨ ਬਾਹਰ ਆਪਾਂ। ਖੋਲ੍ਹੀਏ ਨਾਲ ਹੋ ਕੇ।
ਚੱਕੋ, ਚੈਂਬਰ ਵੀ ਲਾਹ ਤਾ ਆਪਾਂ ਤੇ ਹੁਣ ਕੱਢਦੇ ਆਂ ਪਿਸਟਨ ਬਾਹਰ ਇਹਦੇ। ਪਿਸਟਨ ਮਿੱਤਰੋ ਢਿੱਲੇ ਬਹੁਤ ਆ ਵਿੱਚ ਇਹਦੇ, ਹਿਲਦੇ ਆ। ਟਰੈਕਟਰ ਦੇ ਵਾਲ ਵੀ ਐਨ ਵੱਢ ਹੋਏ ਆ ਮਿੱਤਰੋ, ਐਨ ਦੇਖੋ ਨੋਹ ਪਏ ਆ, ਕੱਟ ਕਰੜੇ ਪਏ ਆ। ਉਹ ਸੀਟਾਂ ਸਾਰੀਆਂ ਖਰਾਬ ਹੋਈਆਂ ਇਹਨਾਂ ਦੀਆਂ। ਕੰਮ ਹੋਊ ਹੈੱਡ ਦਾ, ਐਨ ਫੇਸ ਫੂਸ ਲੱਗੂਗਾ ਤੇ ਹੈੱਡ ਦੇ ਵੈਲ, ਗਾਈਡਾਂ ਗੋਡਾਂ ਜੋ ਲੱਲਾ ਭੱਬਾ ਸਾਰਾ ਕੁਝ ਕਰਾ ਕੇ ਲਿਆਵਾਂ ਖਰਾਦੀਏ ਕੋਲ ਲਿਜਾ ਕੇ, ਗੁਰੂ ਨਾਨਕ ਵਾਲਿਆਂ ਦੇ ਲੁਧਿਆਣਿਓਂ। ਤੇ ਇਹ ਵੀ ਜਾਊ ਮਿੱਤਰੋ ਲੁਧਿਆਣੇ। ਤੇ ਬਾਕੀ ਜਿਹੜਾ ਸਮਾਨ ਲਿਆਵਾਂਗੇ ਏਜੰਸੀ ਚੋਂ ਲੈ ਕੇ ਆਉਣਾ, ਜੋ ਬਿੱਲ ਆ ਏਜੰਸੀ ਦੇ ਵਿੱਚ, ਜੋ ਬਿੱਲ ਬੁੱਲ ਬਣੂਗਾ ਮਿੱਤਰੋ, ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ। ਪਰ ਆਹ ਵਲੌਗ ਵਿੱਚ ਨਹੀਂ, ਜਦੋਂ ਨਵਾਂ ਵਲੌਗ ਆਊਗਾ ਤੇ ਇੰਜਣ ਬੰਨ੍ਹਣਾ ਦਾ, ਤੇ ਉਦੋਂ ਤੁਹਾਨੂੰ ਸ਼ੇਅਰ ਕਰਾਂਗੇ ਜੋ ਵੀ ਸਮਾਨ ਆ, ਕਿੰਨੇ ਦਾ ਆ, ਕੀ ਹਿਸਾਬ ਕਿਤਾਬ ਆ। ਓਕੇ ਜੀ। ਜਿਹੜੇ ਮਿੱਤਰੋ ਨਵੇਂ ਆਏ ਵੀਡੀਓ ਤੇ, ਤੇ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ Mowai wale, ਤੁਹਾਨੂੰ ਇਦਾਂ ਦੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ ਮਕੈਨਿਕੀ ਲਾਈਨ ਦੀਆਂ। ਤੇ ਜੋ ਵੀ ਸਮਾਨ, ਜੋ ਵੀ ਆਪਾਂ ਫਿਟਿੰਗ ਕਰਦੇ ਆਂ, ਸਾਰਾ ਕੁਝ ਤੁਹਾਨੂੰ ਵੇਖਣ ਨੂੰ ਮਿਲੂਗਾ ਆਪਣੇ ਵਲੌਗ ਤੇ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਵੀ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਕਿਉਂਕਿ ਆਪਾਂ ਹੈਗੇ ਤੁਹਾਡੇ ਘਰ ਵਾਲੇ ਮਿਸਤਰੀ। ਘਰਾਂ ਵਿੱਚ ਕੰਮ ਟਰੈਕਟਰਾਂ ਦਾ ਕਰਦੇ ਆਂ, ਖੂਹਾਂ ਦੇ ਟਰੈਕਟਰਾਂ ਦਾ ਕੰਮ ਕਰਦੇ ਆਂ, ਗੈਰੇਜਾਂ ਸਾਡੀਆਂ ਵੀ ਬਣੀਆਂ, ਪਰ ਸਾਨੂੰ ਸਵਾਦ ਇਦਾਂ ਹੀ ਆਉਂਦਾ ਕੰਮ ਕਰਨ ਦਾ। ਅਗਲੇ ਸਾਹਮਣੇ ਕੰਮ ਕਰਨਾ, ਅਗਲੇ ਸਾਰਾ ਸਮਾਨ ਸਾਹਮਣੇ ਫਿੱਟ ਕਰਨਾ। ਓਕੇ ਜੀ। ਤੇ ਨਹੀਂ ਤਾਂ ਇਦਾਂ ਦੇ ਮੇਜਰ ਟਰੈਕਟਰ ਖੋਲ੍ਹੇ ਹੁਣ, ਮੇਜਰ ਕੰਮ ਕਰਨਾ ਇੰਜਣ ਦਾ, ਕੁਛ ਵੀ ਕਰਨਾ, ਗੇਅਰ ਵੀ ਬੰਨ੍ਹਣਾ, ਕਲੱਚ ਵੀ ਕਰਨਾ, ਮਿੱਤਰੋ ਆਪਾਂ ਤੁਹਾਡੇ ਘਰੇ ਹੀ ਕਰਨਾ। ਓਕੇ ਜੀ। ਕੋਈ ਗੈਰੇਜ ਵਿੱਚ ਜਾਣ ਦਾ ਕੰਮ ਨਹੀਂ, ਕਿਉਂਕਿ ਤੁਸੀਂ ਆਪਣਾ ਕੰਮ ਕਰੀ ਜਾਣਾ, ਅਸੀਂ ਆਪਣਾ ਕੰਮ ਕਰੀ ਜਾਣਾ। ਤੇ ਜਿੱਦਾਂ ਨਗਿੰਦਰੀ ਲੱਗਾ ਕੰਮ ਕਰਨ, ਆਪਣਾ ਕਰੀ ਜਾਂਦਾ ਉਹ, ਅਸੀਂ ਆਪਣਾ ਇੱਧਰ ਕੰਮ ਕਰੀ ਜਾਂਦੇ ਆਂ। ਤੇ ਚਲੋ ਪਿਸਟਨ ਪੱਟਦੇ ਆਂ ਇਹਦੇ ਆਪਾਂ, ਦਿਖਾਲਦੇ ਆਂ ਕੀ ਹੈ ਵਿੱਚ ਇਹਦੇ ਪ੍ਰੋਬਲਮ। ਲਓ ਮਿੱਤਰੋ, ਹੁਣ ਆਪਾਂ ਪਿਸਟਨ ਪੱਟੀਏ, ਪਿਸਟਨ ਪੱਟ ਕੇ ਦਿਖਾਲਦੇ ਆਂ ਤੁਹਾਨੂੰ ਤੇ ਕੀ ਵਿੱਚੋਂ ਨਿਕਲਦਾ। ਹੁਣ ਕਿੱਦਾਂ ਹੋਈ, ਹੁਣ ਕਿੱਦਾਂ ਚੱਲੇ ਆ?
ਖਾਲੀ ਹੈਗੀ।
ਹੈਂ?
ਖਾਲੀ ਹੈ, 50 ਬੋਰੇ ਹੋਰ।
50 ਬੋਰੇ? ਹੁਣ ਤੂੰ 50 ਬੋਰੇ ਲੱਗਣੇ? ਹੈਂ?
50 ਬੋਰੇ ਅੰਦਰ ਹੀ ਆ, 150 ਹੋ ਜਾਣੇ।
150 ਬੋਰਾ, ਚੱਲ ਸਹੀ ਹੈ, ਲਾਹ ਲਓ ਪਹਿਲਾਂ ਕਿਤੇ ਪਾਸੇ। ਸਗਾਂ ਦਾ ਫੋਨ ਆ, ਕਹਿੰਦਾ ਲਾਹੁਣੇ ਆ ਬੋਰੇ ਬਾਰੇ ਲਾਹ ਕੇ ਨਾ, ਜਿਹੜੇ ਪਹਿਲੇ ਬੋਰੇ ਆ ਉਹਨਾਂ ਨਾਲ ਖਾਦ ਪਾਉਣਾ, ਜਿਹੜਾ ਨਵੇਂ ਲੈ ਕੇ ਉਹਨੂੰ ਸਾਈਡ ਤੇ ਰੱਖ ਦਿਓ।
ਜਿਹੜਾ ਲੈ ਕੇ ਆਉਣੇ ਉਹਨੂੰ ਅੰਦਰ ਰੱਖ ਦੇਣੇ।
ਹਾਂ, ਇਹਨੂੰ ਪਾ ਦੇਣੇ, ਠੀਕ ਆ, ਓਕੇ।
ਜਿਹੜੇ ਲੈ ਕੇ ਇਹਨੂੰ ਪਾ ਦੇਣੇ ਆ।
ਹਾਂ। ਇਹ ਕਿਹੜਾ ਯੂਰੀਆ, ਕੀ ਕਹਿੰਦੇ ਇਹਨੂੰ?
ਇਹਨੂੰ ਪਾ ਦੇਵਾਂਗੇ ਯੂਰੀਆ।
ਯੂਰੀਆ, ਚਲੋ। ਚੱਕ ਸੱਟ ਮਾਰ ਤੈਂ। ਚੁੱਕੋ ਬਈ, ਆ ਗਿਆ ਪਿਸਟਨ ਬਾਹਰ। ਆਹ ਸੀਜ਼ ਵੱਜੀ ਆ ਮਿੱਤਰੋ ਪਿਸਟਨ ਦੀ। ਲਓ ਬਈ, ਪਿਸਟਨ ਆ ਗਏ ਬਾਹਰ ਤੇ ਰਿੰਗਾਂ ਦੀ ਕੰਡੀਸ਼ਨ ਮਿੱਤਰੋ, ਪੱਤੇ ਬਣੇ ਆ ਰਿੰਗਾਂ ਦੇ, ਲੈ ਤੜਾ ਹੀ ਹੈ ਨਹੀਂ ਰਿੰਗਾਂ ਦੇ। ਝਰੀਆਂ ਬਹੁਤ ਢਿੱਲੀਆਂ ਹੋ ਗਈਆਂ ਇਹਦੀਆਂ, ਪਿਸਟਨਾਂ ਦੀਆਂ।
ਮੱਖੀ ਦੇਖ ਲਈਂ ਕਿੱਧਰ ਨੂੰ ਇਹਦੀ।
ਇੱਥੇ, ਇੱਦਾਂ ਕਰ।
ਲਓ, ਦੂਆ ਨੰਬਰ ਆਪਾਂ ਕੱਢ ਲਿਆ ਤੇ ਮਿੱਤਰੋ ਵਿੱਚ ਇਹਦੇ ਨਾ ਬੈਜਾ ਬਹੁਤ ਜ਼ਿਆਦਾ ਹੋਇਆ ਸਲੀਬਾਂ ਵਿੱਚ, ਉਹ ਦੇਖੋ ਹੋਇਆ ਨਾ ਬੈਜਾ ਉਹਦੇ। ਇਹ ਜੋ ਸਟਾਰਟ ਸਵੇਰ ਨੂੰ ਕਰਦੇ ਆ, ਲੰਮੀ ਸੈਲਫ ਲੈ ਕੇ ਸਟਾਰਟ ਹੁੰਦਾ ਟਰੈਕਟਰ ਇਹ। ਕਿਉਂ ਹੁੰਦਾ, ਰੀਜ਼ਨ ਕੀ ਆ? ਇਹਦੇ ਪਿਸਟਨ ਦੇ ਜਿਹੜੇ ਰਿੰਗ ਆ, ਉਹ ਬਹਿ ਗਏ ਆ ਤੇ ਬੈਜਾ ਹੋਣ ਕਰਕੇ ਕੰਪਰੈਸ਼ਰ ਲੀਕ ਹੋ ਜਾਂਦਾ ਪਿਸਟਨਾਂ ਦਾ। ਤੇ ਹੁਣ ਮਿੱਤਰੋ ਆਪਾਂ ਕੱਢਦੇ ਆ ਤੀਆ। ਇੱਧਰ ਪੱਖੇ ਵੱਲੋਂ ਪਹਿਲਾ ਪਿਸਟਨ ਆ, ਦੂਜਾ ਤੇ ਤੀਜਾ। ਤੀਜਾ ਆਉਣ ਲੱਗਾ ਆਪਾਂ ਨੂੰ ਬਾਹਰ ਹੁਣ। ਲਓ ਮਿੱਤਰੋ, ਤੀਜਾ ਪਿਸਟਨ ਬਾਹਰ ਆ ਗਿਆ। ਇਹ ਚੱਕੋ ਬਾਹਰ। ਇਹਦੀ ਮੱਖੀ ਹੈਗੀ ਮਿੱਤਰੋ ਲੈਫਟ ਪੰਪ ਵੱਲ ਨੂੰ। ਓਕੇ ਜੀ। ਤੇ ਇੱਕ ਚੀਜ਼ ਹੋਰ ਦੇਖ ਲਿਓ ਵੀ ਹਰੇਕ ਟਰੈਕਟਰ ਦੀ ਮੱਖੀ ਇੱਕ ਹੋਊਗੀ ਤੇ ਜੌਂਡੀਅਰ ਦੇ ਮਿੱਤਰੋ ਦੋ ਮੱਖੀਆਂ ਪੀਸਾਂ ਵਿੱਚ, ਤੇ ਯਾਨੀ ਕਿ ਟੱਕ ਲੱਗੇ ਹੁੰਦੇ ਆ, ਦੋ ਮੱਖੀਆਂ ਲੱਗੀਆਂ ਇਹਨਾਂ ਨੂੰ। ਓਕੇ। ਨਹੀਂ ਹਰੇਕ ਟਰੈਕਟਰ ਦੇ ਇੱਕੋ ਹੀ ਮੱਖੀ ਪਈ ਹੁੰਦੀ ਆ, ਇੱਕੋ ਹੀ ਮੱਖੀ ਬਣੀ ਹੁੰਦੀ ਆ ਪੀਸਾਂ ਦੇ ਵਿੱਚ ਤੇ ਕੰਡਕਟਰਾਂ ਵਿੱਚ ਵੀ। ਇਹਦਾ ਪੀਸ ਕਿੱਥੇ ਆ? ਹੈਂ? ਲਓ, ਇਹਦਾ ਪੀਸ ਲਾ ਦਈਏ ਆਪਾਂ। ਲਓ ਵੀ ਆਪਣਾ ਲਾਸਟ ਪਿਸਟਨ ਰਹਿ ਗਿਆ ਪਹਿਲੇ ਨੰਬਰ ਵਾਲਾ, ਤੇ ਬਾਕੀ ਆਪਾਂ ਪੱਟ ਤੇ ਆ। ਤੇ ਇੰਜਣ ਘੁਮਾ ਕੇ ਉੱਪਰ ਲੈ ਕੇ ਗਏ ਟੌਪ ਤੇ। ਚੱਕੋ, ਨਿਕਲਿਆ ਬਾਹਰ ਇਹ ਵੀ ਪਿਸਟਨ। ਆਹ ਦੇਖੋ ਢਿੱਲਾ। ਖਤਮ ਆ। ਲੈ ਪੀਸ ਚੱਕ।
ਨਵਾਂ ਡਿਜ਼ਾਈਨ ਆਇਆ ਹਾਲੇ।
ਪੀਸ ਚੱਕ, ਪੀਸ, ਪੀਸ, ਪੀਸ।
ਆਹ ਡਿਜ਼ਾਈਨ ਹੋਣਾ ਪਹਿਲਾਂ।
ਉਹ ਮਿੱਤਰੋ ਜੈਟ ਸਪਰੇਅ ਲੱਗੀ ਹੈ ਵਿੱਚ। ਕੰਡਕਟਰਾਂ ਦਾ ਸਿੱਧੇ ਹੀ ਜਾਣੀ ਕਿ ਧਾਰ ਪਾਉਂਦੇ ਉੱਪਰ। ਇਹਨਾਂ 'ਚ ਪ੍ਰੈਸ਼ਰ ਵੱਜਦਾ ਜਾ ਕੇ ਮਿੱਤਰੋ, ਆਹ ਚੀਜ਼ਾਂ 'ਚ। ਤੇ ਜਿਹੜੇ ਇਹਨਾਂ ਦੇ ਬੁੱਚ ਆ, ਵੱਢ ਹੋਏ ਆ ਵੀ ਦੇਖੋ ਤਾਂ। ਚੱਲ ਬਹੁਤ ਟਰੈਕਟਰ ਗਿਆ, ਹੁਣ ਤਾਂ ਮਾੜੇ ਮੋਟੇ ਲੂਜ਼ ਬਹੁਤ ਹੋਏ ਆ ਮੇਨ ਪਿੰਨਾਂ 'ਚ। ਲਓ ਵੀ ਸਲੀਬਾਂ ਦੀ ਇਹ ਪੱਟ, ਨਾਲੇ ਕੰਮ ਨਿਬੇੜ ਦੇਣਾ ਆਪਾਂ। ਕੂਲਰ ਲਿਆਂਦਾ ਆ, ਸਲੀਬਾਂ ਪੱਟੇ ਦੇਈਏ ਹੁਣ ਨਾਲ ਲੱਗਦੀਆਂ। ਕਰੈਂਕ ਤੇ ਮਿੱਤਰੋ ਐਨ ਓਕੇ ਆ, ਕਰੈਂਕ ਐਨ ਸਾਫ਼ ਪਈ ਆ ਟਰੈਕਟਰ ਦੀ, ਕੋਈ ਡੋਰਾ ਨਹੀਂ ਕਰੈਂਕ ਉੱਤੇ। ਵਧੀਆ। ਇਹਦੇ ਬੋਲਟ ਚੁੱਕ ਕਿਤੇ ਚਾਰ ਛੱਡ ਦੇ। ਕੂਲਰ ਲਾਉਣ ਲਈ ਮਿੱਤਰੋ ਪਹਿਲਾਂ ਚਾਰ ਬੋਲਟ ਲੱਗਣੇ ਆ ਇਹਨੂੰ, ਠੀਕ ਹੈ ਜੀ। ਤੇ ਆਪਣਾ ਨਾ ਪਲੇਟਫਾਰਮ ਉੱਪਰ ਇਹਦੇ, ਫੇਰ ਵਿੱਚ ਰਾਡ ਲੰਘਾਵਾਂਗੇ, ਫੇਰ ਸਲੀਬਾਂ ਪੱਟਾਂਗੇ ਤਾਂਹ ਨੂੰ। ਕਿਉਂ ਨਗਿੰਦਰੀ?
ਹਾਂਜੀ।
ਹੈਂ, ਦੇਖੀ ਚੱਲ ਤੂੰ, ਹੈਂ। ਬਾਅਦ ਧੂੜ ਤੂੰ ਹੀ ਪੱਟਣੀ ਆ ਸਾਡੇ ਤੋਂ ਬਾਅਦ ਫੇਰ।
ਹੋਰ?
ਆਹੋ।
ਇਹ ਮਿੱਤਰੋ ਨਗਿੰਦਰ ਹੀ ਆ, ਇਕੱਲਾ ਹੀ ਵਿਚਾਰਾ ਖੇਤੀ ਕਰਦਾ। ਇੱਕ ਬੰਦਾ ਹੋਰ ਆ ਨਾਲ ਰੱਖਿਆ। ਇਹ ਦੋਨੇ ਟਰੈਕਟਰ ਇਹ ਚਲਾਉਂਦਾ ਆ। ਭਰਾ ਤਾਂ ਬਾਹਰ ਹੀ ਆ ਦੋਨੇ ਮੁੰਡੇ ਅੰਕਲ ਦੇ, ਤੇ ਇਹ ਆਪਣਾ ਭਰਾ ਇਹੀ ਵਿਚਾਰਾ ਖੇਤੀ ਕਰਦਾ। ਚਲੋ ਵਧੀਆ, ਜ਼ਿੰਮੇਵਾਰੀ ਚੱਕੀ ਜਾਂਦਾ ਆਪਣੀ ਇਹ। ਤੇ ਮਿੱਤਰੋ ਡੀਜ਼ਲ ਪੰਪ ਵੀ ਲਾਉਣਾ ਸੱਚ ਟਰੈਕਟਰ ਦਾ। ਆ ਗਿਆ ਟੌਪ ਤੇ। ਆ ਚੱਕੋ, ਗਈ ਪਲੇਟ ਤੇ ਥੱਲੋਂ ਨਟ ਕੱਸਾਂਗੇ ਆਪਾਂ ਪਲੇਟ ਤੇ। ਲੋ ਵੀ ਪੂਲਰ ਲੱਗ ਗਿਆ ਆਪਣਾ ਤੇ ਆਉਂਦੀ ਕਿ ਨਹੀਂ ਸਲੀਵ ਛਾਲਾਂ ਮਾਰਦੀ ਬਾਹਰ ਨੂੰ। ਲੈ ਵੀ ਅੱਧੇ ਪੂਲਰ ਨੂੰ ਲਾ ਕੇ ਤਿੰਨੇ ਹੀ ਕੱਢ ਦੇਣੀਆਂ ਸਲੀਵਾਂ ਬਾਹਰ। ਚੱਲ ਇੱਕ ਤਾਂ ਨਿਕਲ ਗਈ, ਦੋ ਰਹਿ ਗਈਆਂ। ਤੇ ਅਜੇ ਇਹਦਾ ਪੰਪ ਲਾਉਣਾ ਆਪਾਂ ਟਰੈਕਟਰ ਦਾ, ਉਹ ਵੀ ਲਾਉਂਦੇ ਆ। ਤੇ ਯੂਨਿਟ ਲਵਾ ਕੇ ਲੈ ਕੇ ਆਵਾਂਗੇ ਮਿੱਤਰੋ, ਡਾਇਫਰਾਮ ਤੇ ਕਰਾਂਗੇ ਪੰਪ ਨੂੰ ਵੀ। ਬਣਾਵਾਂ ਬਰੂਦ ਇਹਦੇ, ਟਾਇਰ ਟੂਰ ਨਵੇਂ ਪਵਾਏ ਆ ਰੇਡੀਅਲ। ਕਿਉਂ ਜੀ?
ਹਾਂਜੀ।
ਚੱਕੋ, ਬਾਹਰ ਆ ਗਈ ਸਲੀਵ। ਆ ਚੱਕ, ਮੂਲੀ ਵਾਂਗੂ ਪੱਟ ਲੈਂਦੀ ਕਿ ਨਹੀਂ ਆਪਾਂ ਬਾਹਰ। ਚੱਕ ਫੜ, ਨਹੀਂ ਅੰਦਰ ਭਾਰੀ ਆ, ਕੂਲਰ ਭਾਰਾ। ਉੱਥੇ ਰੱਖ ਦੇ, ਕੱਢ ਕੇ ਸਲੀਵ ਬਾਹਰ। ਆ ਪੂਲਰ ਲਾਈਨ ਚੱਕ ਇੱਧਰ ਨੂੰ। ਹਾਂ, ਆ ਲੈ ਸਾਰਾ ਸ਼ਾਫਟ ਇੱਧਰ ਨੂੰ ਲਿਆ। ਖੜੀ ਕਰ ਦੇ ਇਹਨੂੰ। ਚੱਲ ਆ ਜਾ। ਲਓ ਵੀ ਹੁਣ ਦੂਜੀ ਦੀ ਵਾਰੀ ਆ ਗਈ ਆ। ਪਹਿਲਾ ਪੱਟਤਾ, ਪਹਿਲੀ ਪੱਟਤੀ ਆ, ਹੁਣ ਦੂਜੀ ਪੱਟਣੀ ਆ, ਫਿਰ ਤੀਜੀ। ਇੱਦਾਂ ਪੂਲਰ ਲਾ ਕੇ ਮਿੱਤਰੋ ਪੱਟਣੀਆਂ ਸਾਰੀਆਂ ਆਪਾਂ। ਕੱਢ ਲਈਆਂ ਵੀ ਆਪਾਂ ਸਲੀਬਾਂ ਵਿੱਚੋਂ ਬਾਹਰ ਪੂਲਰ ਲਾ ਕੇ, ਤੇ ਸਲੀਬਾਂ ਪਈਆਂ ਮਿੱਤਰੋ ਆਪਣੀਆਂ ਆ। ਤੇ ਹੁਣ ਨਵਾਂ ਸਮਾਨ ਆਪਾਂ ਲੈ ਕੇ ਆਵਾਂਗੇ। ਤੇ ਜਿਹੜੇ ਆਪਣੇ ਭਰਾ ਹੁਣ ਨਵੇਂ ਆ, ਆਪਣੀ ਵੀਡੀਓ ਤੇ ਨਵੇਂ ਆਏ ਆ, ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਜੇ ਇਹਦਾ ਬਲੌਗ ਦੇਖਣਾ ਫਿਟਿੰਗ ਹੁੰਦੇ ਤਾਂ ਮਿੱਤਰੋ, ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਕਮੈਂਟਾਂ ਵਿੱਚ ਵੀ ਦੱਸਿਓ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਠੀਕ ਹੈ ਜੀ। ਮਿਲਦੇ ਆ ਮਿੱਤਰੋ ਆਪਾਂ ਇਹਦੀ ਫਿਟਿੰਗ ਤੇ, ਠੀਕ ਹੈ। ਓਕੇ, ਧੰਨਵਾਦ।